ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਸਵਿਟਜ਼ਰਲੈਂਡ ਦੇ davos 'ਚ ਵਿਸ਼ਵ ਆਰਥਿਕ ਮੰਚ ਦੌਰਾਨ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਗ੍ਰੀਨਲੈਂਡ ਨੂੰ ਲੈ ਕੇ ਆਪਣੇ ਇਰਾਦੇ ਸਾਫ਼ ਕਰ ਦਿੱਤੇ ਨੇ। ਟਰੰਪ ਨੇ ਗ੍ਰੀਨਲੈਂਡ ਨੂੰ ਅਮਰੀਕਾ ਦਾ ਖੇਤਰ ਦੱਸਦਿਆਂ ਇਸ ਨੂੰ ਹਾਸਲ ਕਰਨ ਲਈ ਗੱਲਬਾਤ ਦਾ ਪ੍ਰਸਤਾਵ ਰੱਖਿਆ। ਟਰੰਪ ਨੇ ਕਿਹਾ ਕਿ ਉਹ ਗ੍ਰੀਨਲੈਂਡ ਨੂੰ ਹਾਸਲ ਕਰਨ ਲਈ ਤਾਕਤ ਦੀ ਵਰਤੋਂ ਨਹੀਂ ਕਰਨਗੇ, ਪਰ ਇਸ ਦੇ ਨਾਲ ਹੀ ਇੱਕ ਸਖਤ ਚੇਤਾਵਨੀ ਵੀ ਦੇ ਦਿੱਤੀ ਹੈ। ਟਰੰਪ ਨੇ ਸਪਸ਼ਟ ਰੂਪ 'ਚ ਕਿਹਾ ਕਿ ਜੇਕਰ ਇਸ ਪ੍ਰਸਤਾਵ ਨੂੰ ਸਵੀਕਾਰ ਕੀਤਾ ਜਾਂਦਾ ਹੈ ਤਾਂ ਅਸੀਂ ਬਹੁਤ ਸ਼ੁਕਰਗੁਜ਼ਾਰ ਹੋਵਾਂਗੇ, ਨਹੀਂ ਤਾਂ ਜੇਕਰ ਤੁਸੀਂ ਨਾ ਕਹਿੰਦੇ ਹੋ ਤਾਂ ਅਮਰੀਕਾ ਇਸ ਨੂੰ ਯਾਦ ਰੱਖੇਗਾ। davos 'ਚ ਆਪਣੇ ਭਾਸ਼ਣ ਦੀ ਸ਼ੁਰੂਆਤ ਇੱਕ ਵਿਅੰਗ ਨਾਲ ਕਰਦਿਆਂ ਟਰੰਪ ਨੇ ਕਿਹਾ ਕਿ ਉਹ ਇੰਨੇ ਸਾਰੇ ਵਪਾਰਕ ਨੇਤਾਵਾਂ, ਦੋਸਤਾਂ ਤੇ ਕੁਝ ਦੁਸ਼ਮਣਾਂ ਦੇ ਨਾਲ ਸ਼ਾਮਲ ਹੋ ਕੇ ਖੁਸ਼ ਨੇ। ਟਰੰਪ ਨੇ ਕਿਹਾ ਕਿ ਦੂਜੀ ਵਿਸ਼ਵ ਜੰਗ ਦੌਰਾਨ ਡੈਨਮਾਰਕ ਛੇ ਘੰਟਿਆਂ 'ਚ ਜਰਮਨੀ ਹੱਥੋਂ ਹਾਰ ਗਿਆ ਸੀ ਤੇ ਉਹਨਾਂ ਦੇ ਦੇਸ਼ ਨੇ ਉਸ ਦੀ ਸਹਾਇਤਾ ਕੀਤੀ ਸੀ। ਟਰੰਪ ਨੇ ਦੂਜੀ ਵਿਸ਼ਵ ਜੰਗ ਤੋਂ ਬਾਅਦ ਗ੍ਰੀਨਲੈਂਡ ਨੂੰ ਡੈਨਮਾਰਕ ਨੂੰ ਮੋੜਨ ਦੇ ਫੈਸਲੇ ਨੂੰ ਇਤਿਹਾਸਕ ਮੂਰਖਤਾ ਦੱਸਦਿਆਂ ਅਫਸੋਸ ਜਤਾਇਆ। ਉਹਨਾਂ ਕਿਹਾ ਕਿ ਅਮਰੀਕਾ ਤੋਂ ਇਲਾਵਾ ਕੋਈ ਵੀ ਹੋਰ ਰਾਸ਼ਟਰ ਜਾਂ ਸਮੂਹ ਗ੍ਰੀਨਲੈਂਡ ਨੂੰ ਸੁਰੱਖਿਅਤ ਨਹੀਂ ਰੱਖ ਸਕਦਾ। ਟਰੰਪ ਨੇ ਇਸ ਮਹੀਨੇ ਦੀ ਸ਼ੁਰੂਆਤ 'ਚ ਵੈਨਜ਼ੂਏਲਾ ਦੇ ਨੇਤਾ ਨਿਕੋਲਸ ਮਾਦੁਰੋ ਦੀ ਗ੍ਰਿਫਤਾਰੀ ਨੂੰ ਸਬੂਤ ਵਜੋਂ ਪੇਸ਼ ਕੀਤਾ ਕਿ ਅਮਰੀਕਾ ਇੱਕ ਮਹਾਨ ਸ਼ਕਤੀ ਹੈ। ਹਾਲਾਂਕਿ ਟਰੰਪ ਨੇ ਇਹ ਵੀ ਕਿਹਾ ਕਿ ਉਹ ਬਹੁਤ ਜ਼ਿਆਦਾ ਤਾਕਤ ਦੀ ਵਰਤੋਂ ਨਾ ਕਰਨ ਦਾ ਫੈਸਲਾ ਕਰ ਰਹੇ ਨੇ, ਜਿੱਥੇ ਸੱਚਮੁੱਚ ਅਜਿੱਤ ਹੋ ਜਾਵਾਂਗੇ, ਤੇ ਉਹਨਾਂ ਕਿਹਾ ਕਿ ਮੈਨੂੰ ਤਾਕਤ ਦੀ ਵਰਤੋਂ ਕਰਨ ਦੀ ਲੋੜ ਨਹੀਂ ਹੈ, ਮੈਂ ਤਾਕਤ ਦੀ ਵਰਤੋਂ ਨਹੀਂ ਕਰਨਾ ਚਾਹੁੰਦਾ ਤੇ ਮੈਂ ਅਜਿਹਾ ਨਹੀਂ ਕਰਾਂਗਾ। ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀਰਵਾਰ ਨੂੰ ਕਿਹਾ ਕਿ ਉਹ ਗ੍ਰੀਨਲੈਂਡ ਨੂੰ ਲੈ ਕੇ ਕੁਝ ਯੂਰਪੀਅਨ ਮੁਲਕਾਂ ਉੱਤੇ ਟੈਰਿਫ ਲਗਾਉਣ ਦੀਆਂ ਆਪਣੀਆਂ ਯੋਜਨਾਵਾਂ ਤੇ ਅੱਗੇ ਨਹੀਂ ਵਧਣਗੇ। ਟਰੰਪ ਨੇ ਇੱਕ ਫਰਵਰੀ ਤੋਂ ਟੈਰਿਫ ਲਾਗੂ ਕਰਨ ਦੀ ਆਪਣੀ ਪਿਛਲੀ ਧਮਕੀ ਨੂੰ ਵਾਪਸ ਲੈ ਲਿਆ ਹੈ। ਇਹ ਫੈਸਲਾ ਨਾਟੋ ਦੇ ਸਕੱਤਰ ਜਨਰਲ ਮਾਰਕ ਰੂਟੇ ਨਾਲ ਲਾਭਕਾਰੀ ਮੀਟਿੰਗ ਤੋਂ ਬਾਅਦ ਸਾਹਮਣੇ ਆਇਆ, ਜਿਸ ਦੌਰਾਨ ਅਮਰੀਕੀ ਰਾਸ਼ਟਰਪਤੀ ਨੇ ਗ੍ਰੀਨਲੈਂਡ ਅਤੇ ਵਿਸ਼ਾਲ ਆਰਕਟਿਕ ਖੇਤਰ ਸੰਬੰਧੀ ਭਵਿੱਖੀ ਸੌਦੇ ਲਈ ਇੱਕ ਢਾਂਚੇ ਦੀ ਨੀਂਹ ਵੀ ਰੱਖੀ। ਟਰੁੱਥ ਸੋਸ਼ਲ ਤੇ ਇੱਕ ਪੋਸਟ 'ਚ ਟਰੰਪ ਨੇ ਇਸ ਪੇਸ਼ਕਦਮੀ ਨੂੰ ਅਮਰੀਕਾ ਤੇ ਨਾਟੋ ਸਹਿਯੋਗੀਆਂ ਦੋਵਾਂ ਲਈ ਲਾਭਦਾਇਕ ਦੱਸਿਆ। ਟਰੰਪ ਨੇ ਲਿਖਿਆ, ਨਾਟੋ ਦੇ ਸਕੱਤਰ ਜਨਰਲ ਮਾਰਕ ਰੂਟੇ ਨਾਲ ਮੇਰੀ ਇੱਕ ਬਹੁਤ ਹੀ ਲਾਭਕਾਰੀ ਮੀਟਿੰਗ ਦੇ ਆਧਾਰ ਤੇ ਅਸੀਂ ਗ੍ਰੀਨਲੈਂਡ ਤੇ ਪੂਰੇ ਆਰਕਟਿਕ ਖੇਤਰ ਦੇ ਸਬੰਧ 'ਚ ਇੱਕ ਭਵਿੱਖੀ ਸੌਦੇ ਦਾ ਢਾਂਚਾ ਬਣਾਇਆ ਹੈ। ਇਹ ਹੱਲ ਜੇਕਰ ਸਿਰੇ ਚੜ੍ਹ ਜਾਂਦਾ ਹੈ ਤਾਂ ਅਮਰੀਕਾ ਅਤੇ ਸਾਰੇ ਨਾਟੋ ਦੇਸ਼ਾਂ ਲਈ ਲਾਭਕਾਰੀ ਹੋਵੇਗਾ। ਦੋਵਾਂ ਧਿਰਾਂ 'ਚ ਬਣੀ ਇਸ ਸਮਝ ਦੇ ਆਧਾਰ ਤੇ ਮੈਂ ਇੱਕ ਫਰਵਰੀ ਤੋਂ ਲਾਗੂ ਹੋਣ ਵਾਲੇ ਟੈਰਿਫ ਨਹੀਂ ਲਗਾਵਾਂਗਾ। ਅਮਰੀਕਾ 'ਚ ice ਏਜੰਟਸ ਨੂੰ ਬਗੈਰ ਵਾਰੰਟ ਤੋਂ ਘਰਾਂ 'ਚ ਦਾਖਲ ਹੋਣ ਦੀ ਇਜਾਜ਼ਤ ਮਿਲ ਗਈ ਹੈ ਤੇ ਪਹਿਲਾ ਹੱਲਾ ਮੇਨ ਸੂਬੇ ਦੇ ਪੋਰਟਲੈਂਡ ਦੇ ਉੱਤੇ ਤੇ ਲੁਇਸਟਨ ਸ਼ਹਿਰ 'ਚ ਸਾਹਮਣੇ ਆਇਆ ਹੈ।
ਜਿੱਥੇ ਸੈਂਕੜੇ ਪ੍ਰਵਾਸੀਆਂ ਨੂੰ ਗ੍ਰਿਫਤਾਰ ਕੀਤੇ ਜਾਣ ਦੀ ਰਿਪੋਰਟ ਹੈ। Operation Catch of the Day ਅਧੀਨ ਪਹਿਲੇ ਦਿਨ Immigration ਐਂਡ ਕਸਟਮਜ਼ ਐਨਫੋਰਸਮੈਂਟ ਵਾਲੇ ਪ੍ਰਵਾਸੀਆਂ ਨੂੰ ਬੋਰੀਆਂ ਵਾਂਗ ਗੱਡੀਆਂ 'ਚ ਲੱਦ ਕੇ ਲਿਜਾਂਦੇ ਦੇਖੇ ਗਏ। ਪੋਰਟਲੈਂਡ ਅਤੇ ਲੂਇਸਟਨ ਸ਼ਹਿਰ ਦੇ ਪੁਲਿਸ ਅਫਸਰਾਂ ਵੱਲੋਂ ਲੋਕਾਂ ਨੂੰ ਸੁਚੇਤ ਕੀਤਾ ਗਿਆ ਹੈ ਕਿ ice ਦੀ ਕਾਰਵਾਈ ਅਗਲੇ ਕਈ ਦਿਨ ਤੱਕ ਜਾਰੀ ਰਹਿ ਸਕਦੀ ਹੈ। ਦੂਜੇ ਪਾਸੇ ਸੂਬੇ 'ਚ ਯੂਐਸ ਅਟਾਰਨੀ ਦਫ਼ਤਰ ਨੇ ਲੋਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਜੇ ਕਿਸੇ ਨੇ Immigration ਛਾਪਿਆਂ ਵਿਰੁੱਧ ਰੋਸ ਵਿਖਾਵੇ ਕਰਨ ਦਾ ਯਤਨ ਕੀਤਾ ਤਾਂ ਨਤੀਜੇ ਖਤਰਨਾਕ ਹੋਣਗੇ। Immigration ਛਾਪਿਆਂ ਵਿਰੁੱਧ ਪਹਿਲਾਂ ਹੀ ਮਿਨੀਸੋਟਾ ਸੂਬੇ 'ਚ ਵੱਡੇ ਪੱਧਰ ਤੇ ਰੋਸ ਵਿਖਾਵੇ ਚੱਲ ਰਹੇ ਨੇ ਤੇ ਉਪ ਰਾਸ਼ਟਰਪਤੀ ਜੇਡੀ ਵੈਂਸ ice ਏਜੰਟਸ ਦਾ ਹੌਸਲਾ ਵਧਾਉਣ ਅੱਜ ਮਿਨੀਆਪੋਲਿਸ ਦੌਰੇ ਤੇ ਜਾ ਰਹੇ ਨੇ। ਮੀਡੀਆ ਰਿਪੋਰਟਾਂ ਮੁਤਾਬਕ ਬਾਈਡਨ ਸਰਕਾਰ ਵੇਲੇ ਮੇਨ ਸੂਬੇ 'ਚ ਹਜ਼ਾਰਾਂ ਰਿਫਿਊਜੀ ਪੁੱਜੇ ਅਤੇ ਹੁਣ ice ਵੱਲੋਂ ਉਹਨਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਉਧਰ ਪੋਰਟਲੈਂਡ ਤੋਂ ਕੌਂਸਲਰ ਪੀਐਸ ਅਲੀ ਨੇ ਦੱਸਿਆ ਕਿ Immigration ਅਫਸਰਾਂ ਵੱਲੋਂ ਪ੍ਰਵਾਸੀਆਂ ਨਾਲ ਜਾਨਵਰਾਂ ਵਰਗਾ ਸਲੂਕ ਕੀਤਾ ਜਾ ਰਿਹਾ ਹੈ। ਛਾਪਿਆਂ ਬਾਰੇ ਪਤਾ ਲੱਗਦਿਆਂ ਹੀ ਵੱਡੀ ਗਿਣਤੀ 'ਚ ਪ੍ਰਵਾਸੀ ਰੂਪੋਸ਼ ਹੋ ਗਏ ਤੇ ਬੱਚਿਆਂ ਨੂੰ ਸਕੂਲ ਭੇਜਣਾ ਬੰਦ ਕਰ ਦਿੱਤਾ। ਕਈ ਪ੍ਰਵਾਸੀ ਅਜਿਹੇ ਨੇ ਜੋ ਹਸਪਤਾਲਾਂ ਤੇ ਸਕੂਲਾਂ 'ਚ ਕੰਮ ਕਰਦੇ ਹਨ, ਜਿਨ੍ਹਾਂ ਦੀ ਗੈਰਹਾਜ਼ਰੀ ਮਰੀਜ਼ਾਂ ਵਾਸਤੇ ਸਮੱਸਿਆਵਾਂ ਦਾ ਕਾਰਨ ਬਣ ਰਹੀ ਹੈ। ਇਸ ਤੋਂ ਇਲਾਵਾ ਹੋਟਲਾਂ ਦੇ ਮੁਲਾਜ਼ਮਾਂ 'ਚ ਵੀ ਵੱਡੀ ਗਿਣਤੀ ਪ੍ਰਵਾਸੀਆਂ ਦੀ ਹੈ ਤੇ ਇਹਨਾਂ ਦੀ ਗ੍ਰਿਫਤਾਰੀ ਸੂਬੇ ਦੀ ਆਰਥਿਕਤਾ ਨੂੰ ਡਾਵਾਂਡੋਲ ਕਰ ਦੇਵੇਗੀ। ਦੱਸ ਦਈਏ ਕਿ ਚੌਦਾਂ ਲੱਖ ਲੋਕਾਂ ਦੀ ਆਬਾਦੀ ਵਾਲੇ ਮੇਨ ਸੂਬੇ 'ਚ Immigration ਛਾਪੇ ਤੇਜ਼ ਹੋਣ ਮਗਰੋਂ ਮੰਨਿਆ ਜਾ ਰਿਹਾ ਹੈ ਕਿ ਟਰੰਪ ਸਰਕਾਰ ਫੜੋ-ਫੜੀ ਦੀ ਰਫ਼ਤਾਰ ਦੁੱਗਣੀ ਕਰ ਰਹੀ ਹੈ। ਮਿਨੇਸੋਟਾ ਸੂਬੇ 'ਚ ਆ ਰਹੀਆਂ ਦਿੱਕਤਾਂ ਦੇ ਮੱਦੇਨਜ਼ਰ ice ਏਜੰਟਸ ਨੂੰ ਮੇਨ ਸੂਬੇ ਦੇ ਘਰਾਂ 'ਚ ਬਗੈਰ ਕਿਸੇ ਵਾਰੰਟ ਤੋਂ ਦਾਖਲ ਹੋਣ ਦੀ ਇਜਾਜ਼ਤ ਦਿੱਤੀ ਗਈ ਹੈ। ਇਸ ਤੋਂ ਪਹਿਲਾਂ Immigration ਏਜੰਟਸ ਵਾਸਤੇ ਲਾਜ਼ਮੀ ਸੀ ਕਿ ਉਹ ice ਦੀ deputy assistant director Patricia Hyde ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਮੰਗਲਵਾਰ ਨੂੰ ਪੰਜਾਹ ਗ੍ਰਿਫਤਾਰੀਆਂ ਕੀਤੀਆਂ ਗਈਆਂ ਤੇ ਬੁੱਧਵਾਰ ਨੂੰ ਰਫ਼ਤਾਰ ਵਧਾ ਦਿੱਤੀ ਗਈ। ਉਧਰ ਪੋਰਟਲੈਂਡ ਦੇ ਸਕੂਲਾਂ 'ਚ Immigration ਛਾਪਿਆਂ ਦਾ ਤਿੱਖਾ ਵਿਰੋਧ ਹੋ ਰਿਹਾ ਹੈ। ਪਬਲਿਕ ਸਕੂਲਾਂ ਨੇ ਸਾਂਝੇ ਤੌਰ ਤੇ ਐਲਾਨ ਕੀਤਾ ਕਿ ਕਿਸੇ ਵੀ ਬਾਹਰੀ ਸ਼ਖਸ ਨੂੰ ਵਿੱਦਿਅਕ ਅਦਾਰੇ 'ਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਹੋਵੇਗੀ, ਚਾਹੇ ਉਹ ਲਾਅ ਐਨਫੋਰਸਮੈਂਟ ਅਫਸਰ ਹੀ ਕਿਉਂ ਨਾ ਹੋਣ। ਉਧਰ ਦੂਜੇ ਪਾਸੇ canada ਤੋਂ ਰੋਜ਼ਾਨਾ ਡਿਪੋਰਟ ਕੀਤੇ ਜਾ ਰਹੇ ਪੰਜਾਬੀ ਨੌਜਵਾਨਾਂ ਦੀਆਂ ਦਰਦ ਭਰੀਆਂ ਕਹਾਣੀਆਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ, ਜਿਨ੍ਹਾਂ ਵੱਲੋਂ Immigration ਵਕੀਲਾਂ ਨੂੰ ਦਿੱਤੇ ਚਾਲੀ ਚਾਲੀ ਹਜ਼ਾਰ ਡਾਲਰ ਵੀ ਕਿਸੇ ਕੰਮ ਨਾ ਆਏ ਤੇ ਆਖਰਕਾਰ ਵਾਪਸੀ ਦਾ ਜਹਾਜ਼ ਚੜ੍ਹਨ ਲਈ ਮਜਬੂਰ ਹੋਣਾ ਪਿਆ। ਟੋਰਾਂਟੋ ਦੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੋਂ ਇੰਡੀਆ ਦਾ ਜਹਾਜ਼ ਚੜ੍ਹਨ ਵਾਲਾ ਖੁਸ਼ਵਿੰਦਰ ਸਿੰਘ ਇਹਨਾਂ ਵਿੱਚੋਂ ਇੱਕ ਹੈ, ਜਿਸ ਨੂੰ ਆਪਣੀ ਗੱਡੀ ਵੇਚਣ ਦਾ ਮੌਕਾ ਵੀ ਨਾ ਮਿਲਿਆ ਤੇ canada 'ਚ ਪੱਕੇ ਤੌਰ ਤੇ ਰਹਿਣ ਲਈ ਕੀਤਾ ਸੰਘਰਸ਼ ਸਫਲ ਨਾ ਹੋ ਸਕਿਆ। ਉਧਰ canada ਬਾਰਡਰ ਸਰਵਿਸਿਜ਼ ਏਜੰਸੀ ਦਾ ਕਹਿਣਾ ਹੈ ਕਿ deportation ਲਗਾਤਾਰ ਚੱਲਣ ਵਾਲੀ ਪ੍ਰਕਿਰਿਆ ਹੈ ਤੇ ਇੱਕ ਵਾਰ ਰਿਮੂਵਲ ਆਰਡਰ ਜਾਰੀ ਹੋਣ ਮਗਰੋਂ ਉਹਨਾਂ ਦਾ ਮੁੱਖ ਟੀਚਾ ਸੰਬੰਧਿਤ ਵਿਦੇਸ਼ੀ ਨਾਗਰਿਕ ਨੂੰ ਮੁਲਕ ਤੋਂ ਬਾਹਰ ਕਰਨਾ ਹੁੰਦਾ ਹੈ। ਇਸ ਵੇਲੇ C B S A ਕੋਲ ਰਿਮੂਵਲ ਆਰਡਰਸ ਦੀ ਗਿਣਤੀ ਚਾਲੀ ਹਜ਼ਾਰ ਤੋਂ ਵੱਧ ਦੱਸੀ ਜਾ ਰਹੀ ਹੈ ਤੇ ਰੋਜ਼ਾਨਾ ਸੌ ਜਣਿਆਂ ਨੂੰ ਡਿਪੋਰਟ ਕਰਨ ਮਗਰੋਂ ਵੀ ਇੱਕ ਸਾਲ ਦੇ ਅੰਦਰ ਇਹ ਟੀਚਾ ਪੂਰਾ ਨਹੀਂ ਕੀਤਾ ਜਾ ਸਕਦਾ, ਜਦਕਿ ਦੂਜੇ ਪਾਸੇ ਬਗੈਰ Immigration ਸਟੇਟਸ ਵਾਲੇ ਵਿਦੇਸ਼ੀ ਨਾਗਰਿਕਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਦੱਸ ਦਈਏ ਕਿ ਡਿਪੋਰਟ ਕੀਤੇ ਜਾ ਰਹੇ ਨੌਜਵਾਨਾਂ ਚੋਂ ਕੁਝ ਸਟੱਡੀ ਵੀਜ਼ਾ ਤੇ ਆਏ ਤੇ ਕੁਝ ਵਿਜ਼ਟਰ ਵੀਜ਼ਾ ਤੇ ਆਉਣ ਮਗਰੋਂ ਅਸਾਈਲਮ ਕਲੇਮ ਕਰ ਚੁੱਕੇ ਨੇ ਪਰ ਕੁਝ ਬਦਕਿਸਮਤ ਅਜਿਹੇ ਵੀ ਸਨ ਜੋ ਸਪਾਊਸ ਵੀਜ਼ਾ ਤੇ canada ਪੁੱਜੇ, ਪਰ ਪਤਨੀ ਨਾਲ ਨਿਭ ਨਾ ਸਕੀ ਅਤੇ ਪੀਆਰ ਮਿਲਣ ਤੋਂ ਪਹਿਲਾਂ ਹੀ ਵਾਪਸੀ ਦਾ ਜਹਾਜ਼ ਚੜ੍ਹਨ ਖਾਤਰ ਮਜਬੂਰ ਹੋ ਗਏ। ਨੌਜਵਾਨਾਂ ਨੇ ਆਪਣੀ ਪਛਾਣ ਗੁਪਤ ਰੱਖਣ ਦੀ ਸ਼ਰਤ ਤੇ ਦੱਸਿਆ ਕਿ ਏਜੰਟਾਂ ਰਾਹੀਂ ਉਹ canada ਪੁੱਜਣ 'ਚ ਸਫਲ ਰਹੇ, ਪਰ ਪੱਕੇ ਹੋਣ ਦਾ ਰਾਹ ਨਾ ਮਿਲਿਆ। Immigration ਵਕੀਲਾਂ ਦੀ ਫੀਸ ਅਤੇ ਹੋਰ ਕਾਨੂੰਨੀ ਖਰਚਿਆਂ ਤੇ ਪੰਤਾਲੀ ਹਜ਼ਾਰ ਡਾਲਰ ਤੋਂ ਵੱਧ ਰਕਮ ਖਰਚ ਕੀਤੀ, ਪਰ ਅੰਤ 'ਚ ਵਕੀਲਾਂ ਨੇ ਵੀ ਹੱਥ ਖੜ੍ਹੇ ਕਰ ਦਿੱਤੇ, ਜੋ ਸ਼ੁਰੂ-ਸ਼ੁਰੂ 'ਚ ਫੈਸਲਾ ਉਸ ਦੇ ਹੱਕ 'ਚ ਕਰਵਾਉਣ ਦਾ ਦਾਅਵਾ ਕਰ ਰਹੇ ਸਨ। ਹੁਣ ਅਮਰੀਕਾ ਦੀ ਤਰਜ਼ ਤੇ canada ਭਰ ਦੇ ਪੁਲਿਸ ਮਹਿਕਮਿਆਂ ਨੂੰ deportation ਸੂਚੀ ਸੌਂਪੀ ਜਾ ਰਹੀ ਹੈ ਤੇ ਟ੍ਰੈਫਿਕ ਸਟਾਪਸ ਤੇ ਘੇਰੇ ਜਾਣ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਫੜ ਕੇ ਸੀ ਬੀ ਐਸ ਏ ਦੇ ਸਪੁਰਦ ਕੀਤਾ ਜਾਵੇਗਾ। ਸਿਰਫ ਇੰਨਾ ਹੀ ਨਹੀਂ, ਲੋਕਾਂ ਤੋਂ ਮਿਲਣ ਵਾਲੀ ਸੂਹ ਦੇ ਆਧਾਰ ਤੇ ਵੀ ਛਾਪਿਆਂ ਦੀ ਗਿਣਤੀ ਵਧਾਈ ਜਾ ਰਹੀ ਹੈ ਤੇ deportation ਦੀ ਰਫ਼ਤਾਰ ਜਲਦ ਹੀ ਦੁੱਗਣੀ ਤੋਂ ਉੱਤੇ ਜਾ ਸਕਦੀ ਹੈ। ਸੀ ਬੀ ਐਸ ਏ ਦਾ ਮੰਨਣਾ ਹੈ ਕਿ ਤਕਰੀਬਨ ਦਸ ਲੱਖ ਲੋਕ canada 'ਚ ਗੈਰ ਕਾਨੂੰਨੀ ਤਰੀਕੇ ਨਾਲ ਮੌਜੂਦ ਨੇ, ਪਰ ਅਸਲ ਅੰਕੜਾ ਕਿਤੇ ਜ਼ਿਆਦਾ ਹੋ ਸਕਦਾ ਹੈ, ਕਿਉਂਕਿ ਦੋ ਹਜ਼ਾਰ ਪੱਚੀ ਦੌਰਾਨ ਲੱਖਾਂ ਇੰਟਰਨੈਸ਼ਨਲ ਸਟੂਡੈਂਟਸ ਦੇ ਵਰਕ ਪਰਮਿਟ ਐਕਸਪਾਇਰ ਹੋ ਗਏ ਤੇ ਮੌਜੂਦਾ ਵਰ੍ਹੇ ਦੌਰਾਨ ਵੀ ਇਹ ਸਿਲਸਿਲਾ ਜਾਰੀ ਰਹੇਗਾ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡੀਅਨ ਹਵਾਈ ਅੱਡਿਆਂ ਤੇ ਅਸਾਈਲਮ ਮੰਗਣ ਵਾਲਿਆਂ ਦੀ ਗਿਣਤੀ 'ਚ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਤੇਈ ਦਰਮਿਆਨ ਬਹੱਤਰ ਹਜ਼ਾਰ ਦਾ ਵਾਧਾ ਹੋਇਆ। ਮੌਂਟਰੀਅਲ ਦੇ ਹਵਾਈ ਅੱਡੇ ਤੇ ਦੋ ਹਜ਼ਾਰ ਬਾਈ 'ਚ ਸਿਰਫ ਤਿੰਨ ਹਜ਼ਾਰ ਤਿੰਨ ਸੌ ਪੱਚੀ ਜਣਿਆਂ ਨੇ canada 'ਚ ਸ਼ਰਨ ਮੰਗੀ ਸੀ, ਪਰ ਦੋ ਹਜ਼ਾਰ ਤੇਈ 'ਚ ਇਹ ਅੰਕੜਾ ਉਨੱਤੀ ਹਜ਼ਾਰ ਪੰਜ ਸੌ ਹੋ ਗਿਆ ਤੇ ਦੋ ਹਜ਼ਾਰ ਚੌਵੀ ਦੌਰਾਨ ਗਿਣਤੀ ਬੱਤੀ ਹਜ਼ਾਰ ਤੋਂ ਟੱਪ ਗਈ। ਦੋ ਹਜ਼ਾਰ ਉੱਨੀ 'ਚ ਕੁੱਲ ਅਠਵੰਜਾ ਹਜ਼ਾਰ ਤਿੰਨ ਸੌ ਅਠੱਤਰ ਜਣਿਆਂ ਨੇ canada 'ਚ ਪਨਾਹ ਮੰਗੀ, ਪਰ ਅਗਲੇ ਸਾਲ ਕਰੋਨਾ ਮਹਾਮਾਰੀ ਦੇ ਚੱਲਦਿਆਂ ਸ਼ਰਨ ਮੰਗਣ ਵਾਲਿਆਂ ਦੀ ਗਿਣਤੀ ਘਟ ਕੇ ਅਠਾਰਾਂ ਹਜ਼ਾਰ ਪੰਜ ਸੌ ਰਹਿ ਗਈ। ਦੋ ਹਜ਼ਾਰ ਤੇਈ 'ਚ ਇੱਕ ਲੱਖ ਚੌਂਤੀ ਹਜ਼ਾਰ ਅਸਾਈਲਮ ਅਰਜ਼ੀਆਂ ਰਿਫਿਊਜੀ ਬੋਰਡ ਕੋਲ ਵਿਚਾਰ ਅਧੀਨ ਸਨ, ਪਰ ਦੋ ਹਜ਼ਾਰ ਪੱਚੀ ਤੱਕ ਅਸਾਈਲਮ ਅਰਜ਼ੀਆਂ ਦਾ ਬੈਕਲੌਗ ਤਿੰਨ ਲੱਖ ਤੋਂ ਟੱਪ ਗਿਆ। canada ਸਰਕਾਰ ਦਾ ਮੰਨਣਾ ਹੈ ਕਿ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਹੱਦ ਤੋਂ ਜ਼ਿਆਦਾ ਵਧਣ ਕਰਕੇ ਹਾਊਸਿੰਗ ਅਤੇ ਹੈਲਥ ਕੇਅਰ ਸੈਕਟਰ ਤੇ ਗੈਰ ਜ਼ਰੂਰੀ ਦਬਾਅ ਪੈ ਰਿਹਾ ਹੈ, ਜਿਸ ਦੇ ਮੱਦੇਨਜ਼ਰ ਸਟੱਡੀ ਵੀਜ਼ਾ ਤੇ ਵਿਜ਼ਟਰ ਵੀਜ਼ਿਆਂ ਦੀ ਗਿਣਤੀ 'ਚ ਵੱਡੀ ਕਟੌਤੀ ਲਾਗੂ ਕਰ ਦਿੱਤੀ ਗਈ। canada ਦੀ ਆਰਸੀਐਮਪੀ ਦੇ ਸਹਾਇਕ ਕਮਿਸ਼ਨਰ ਜੌਨ ਬਰੂਅਰ ਨੇ ਕਿਹਾ ਹੈ ਕਿ ਪੁਲਿਸ ਜ਼ਬਰਨ ਵਸੂਲੀ ਕਰਨ ਵਾਲਿਆਂ ਦੀ ਸਰਗਰਮੀ ਨਾਲ ਤਲਾਸ਼ ਕਰ ਰਹੀ ਹੈ ਤੇ ਦੋਸ਼ੀਆਂ ਨੂੰ ਹਰ ਹਾਲਤ 'ਚ ਕਾਨੂੰਨ ਦੇ ਕਟਹਿਰੇ 'ਚ ਲਿਆਂਦਾ ਜਾਵੇਗਾ। ਮੰਗਲਵਾਰ ਨੂੰ ਹੋਈ ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਨੇ ਜ਼ਬਰਨ ਵਸੂਲੀ ਲਈ ਬਣਾਈ ਗਈ ਵਿਸ਼ੇਸ਼ ਸੂਬਾਈ ਟਾਸਕ ਫੋਰਸ ਦੇ ਪ੍ਰਗਤੀ ਬਾਰੇ ਜਾਣਕਾਰੀ ਦਿੱਤੀ ਤੇ ਲੋਕਾਂ ਨੂੰ ਅਪੀਲ ਕੀਤੀ ਕਿ ਕਾਨੂੰਨ ਆਪਣੇ ਹੱਥਾਂ 'ਚ ਨਾ ਲਿਆ ਜਾਵੇ। ਇਹ ਕਾਨਫਰੰਸ ਉਸ ਸਮੇਂ ਹੋਈ ਜਦੋਂ ਕੁਝ ਘੰਟੇ ਪਹਿਲਾਂ ਹੀ ਸਰੀ 'ਚ ਦੋ ਹਜ਼ਾਰ ਛੱਬੀ ਦੀ ਪੈਂਤੀਵੀਂ ਜ਼ਬਰਨ ਵਸੂਲੀ ਨਾਲ ਜੁੜੀ ਘਟਨਾ ਵਾਪਰੀ ਸੀ, ਜਿਸ ਵਿੱਚ ਇੱਕ ਕਾਰੋਬਾਰੀ ਤੇ ਗੋਲੀਆਂ ਚਲਾਈਆਂ ਗਈਆਂ। ਇਸ ਤੋਂ ਪਹਿਲਾਂ ਸ਼ਨੀਵਾਰ ਨੂੰ ਵੀ ਇੱਕ ਮਾਮਲੇ 'ਚ ਪੀੜਤ ਵੱਲੋਂ ਵਾਪਸੀ ਗੋਲੀਬਾਰੀ ਕੀਤੀ ਗਈ ਸੀ, ਜਿਸ ਨੇ ਜਨਤਕ ਸੁਰੱਖਿਆ ਬਾਰੇ ਚਿੰਤਾਵਾਂ ਹੋਰ ਵਧਾ ਦਿੱਤੀਆਂ। ਬਰੂਅਰ ਨੇ ਕਿਹਾ ਕਿ ਉਹ ਇਸ ਸਥਿਤੀ ਨੂੰ ਸੰਕਟ ਨਹੀਂ ਮੰਨਦੇ, ਹਾਲਾਂਕਿ ਉਹਨਾਂ ਨੇ ਸਵੀਕਾਰਿਆ ਕਿ ਇਹ ਮਾਮਲੇ ਜਨਤਕ ਸੁਰੱਖਿਆ ਲਈ ਗੰਭੀਰ ਖਤਰਾ ਨੇ। ਉਹਨਾਂ ਮੁਤਾਬਕ ਅਸਲ ਸੰਕਟ ਜ਼ਹਿਰੀਲੇ ਨਸ਼ਿਆਂ ਦਾ ਹੈ, ਪਰ ਜ਼ਬਰਨ ਵਸੂਲੀ ਨੂੰ ਵੀ ਪੁਲਿਸ ਬਹੁਤ ਗੰਭੀਰਤਾ ਨਾਲ ਲੈ ਰਹੀ ਹੈ। ਉਹਨਾਂ ਦੱਸਿਆ ਕਿ ਦੋ ਹਜ਼ਾਰ ਛੱਬੀ 'ਚ ਜ਼ਬਰਨ ਵਸੂਲੀ ਨਾਲ ਜੁੜੀਆਂ ਗੋਲੀਬਾਰੀ ਦੀਆਂ ਘਟਨਾਵਾਂ 'ਚ ਵਾਧਾ ਹੋਇਆ ਹੈ ਤੇ ਹਰ ਸ਼ਿਕਾਇਤ ਤੇ ਤੁਰੰਤ ਕਾਰਵਾਈ ਕੀਤੀ ਜਾ ਰਹੀ ਹੈ। ਬ੍ਰਿਟਿਸ਼ ਕੋਲੰਬੀਆ 'ਚ ਜ਼ਬਰਨ ਵਸੂਲੀ ਦੇ ਬਹੁਤ ਸਾਰੇ ਮਾਮਲੇ ਸਾਊਥ ਏਸ਼ੀਅਨ ਭਾਈਚਾਰੇ ਨੂੰ ਨਿਸ਼ਾਨਾ ਬਣਾ ਰਹੇ ਨੇ। ਸਰੀ ਡੈਲਟਾ ਤੇ ਐਬਸਫੋਰਡ ਸਭ ਤੋਂ ਵੱਧ ਪ੍ਰਭਾਵਿਤ ਖੇਤਰ ਨੇ। ਇਸ ਸਮੱਸਿਆ ਨਾਲ ਨਜਿੱਠਣ ਲਈ ਸਤੰਬਰ ਦੋ ਹਜ਼ਾਰ ਪੱਚੀ 'ਚ ਇੱਕ ਸੂਬਾਈ ਟਾਸਕ ਫੋਰਸ ਬਣਾਈ ਗਈ ਸੀ, ਜਿਸ ਵਿੱਚ ਆਰਸੀਐਮਪੀ, ਮਿਊਨਿਸਪਲ ਪੁਲਿਸ ਅਤੇ ਸੀਬੀਐਸਏ ਮਿਲ ਕੇ ਕੰਮ ਕਰ ਰਹੇ ਨੇ। ਪੁਲਿਸ ਮੁਤਾਬਕ ਸਤਾਰਾਂ ਸਤੰਬਰ ਦੋ ਹਜ਼ਾਰ ਪੱਚੀ ਤੋਂ ਲੈ ਕੇ ਹੁਣ ਤੱਕ ਟਾਸਕ ਫੋਰਸ ਬੱਤੀ ਮਾਮਲਿਆਂ ਤੇ ਕੰਮ ਕਰ ਚੁੱਕੀ ਹੈ। ਸੌ ਤੋਂ ਵੱਧ ਅਦਾਲਤੀ ਮਨਜ਼ੂਰੀਆਂ, ਸੱਤ ਲੋਕਾਂ ਖਿਲਾਫ ਦੋਸ਼ ਮਨਜ਼ੂਰ ਅਤੇ ਨੌਂ ਵਿਦੇਸ਼ੀ ਨਾਗਰਿਕਾਂ ਨੂੰ ਦੇਸ਼ ਤੋਂ ਬਾਹਰ ਕੱਢਿਆ ਜਾ ਚੁੱਕਾ ਹੈ। ਹਜ਼ਾਰ ਤੋਂ ਵੱਧ ਸਬੂਤ ਅਤੇ ਸੈਂਕੜਿਆਂ ਘੰਟਿਆਂ ਦੀ ਸੀਸੀਟੀਵੀ ਫੁਟੇਜ ਇਕੱਠੀ ਕੀਤੀ ਗਈ। ਬਰੂਅਰ ਨੇ ਅੰਤ 'ਚ ਸਾਫ਼ ਕਿਹਾ ਕਿ ਲੋਕ ਕਾਨੂੰਨ ਆਪਣੇ ਹੱਥ 'ਚ ਨਾ ਲੈਣ। ਉਹਨਾਂ ਨੇ ਕਿਹਾ ਕਿ ਜਦੋਂ ਲੋਕ ਖੁਦ ਕਾਰਵਾਈ ਕਰਦੇ ਨੇ ਤਾਂ ਜਾਨ ਮਾਲ ਦਾ ਖਤਰਾ ਕਈ ਗੁਣਾ ਵੱਧ ਜਾਂਦਾ ਹੈ। ਪੁਲਿਸ ਨੂੰ ਆਪਣਾ ਕੰਮ ਕਰਨ ਦਿਵੋ ਤੇ ਸਮਾਂ ਦਿਓ। ਤੂਫਾਨ ਹੈਰੀ ਨੇ ਇਸ ਹਫ਼ਤੇ ਭੂਮੱਧ ਸਾਗਰ ਦੇ ਟਾਪੂ ਸਿਸਲੀ 'ਚ ਭਾਰੀ ਤਬਾਹੀ ਮਚਾਈ। ਲਗਾਤਾਰ ਹੋ ਰਹੀ ਮੂਸਲਾਧਾਰ ਬਾਰਿਸ਼ ਕਾਰਨ ਕਈ ਇਲਾਕਿਆਂ 'ਚ ਗੰਭੀਰ ਹੜ੍ਹ ਆ ਗਏ। ਉੱਥੇ ਹੀ ਸਮੁੰਦਰ 'ਚ ਉੱਠੀਆਂ ਉੱਚੀਆਂ ਤੇ ਤੇਜ਼ ਲਹਿਰਾਂ ਨੇ ਤਟਵਰਤੀ ਬੁਨਿਆਦੀ ਢਾਂਚੇ ਨੂੰ ਭਾਰੀ ਨੁਕਸਾਨ ਪਹੁੰਚਾਇਆ। ਤੂਫਾਨ ਹੈਰੀ ਕਾਰਨ ਭੂਮੱਧ ਸਾਗਰ ਦੇ ਕੰਢਿਆਂ ਤੇ ਭਿਆਨਕ ਹੜ੍ਹ ਆਏ। ਇਸ ਨਾਲ ਸੜਕਾਂ ਨਸ਼ਟ ਹੋ ਗਈਆਂ ਤੇ ਤਟਵਰਤੀ ਇਲਾਕਿਆਂ ਨੂੰ ਭਾਰੀ ਨੁਕਸਾਨ ਪਹੁੰਚਿਆ। italy, ਮਾਲਟਾ, ਸਪੇਨ ਅਤੇ france 'ਚ ਵੀ ਰਿਕਾਰਡ ਤੋੜ ਬਾਰਿਸ਼ ਹੋਈ। ਭਾਰੀ ਬਾਰਿਸ਼ ਅਤੇ ਸਮੁੰਦਰੀ ਲਹਿਰਾਂ ਕਾਰਨ ਮਾਲਟਾ, italy, ਸਪੇਨ ਤੇ france 'ਚ ਤਟਵਰਤੀ ਖੇਤਰਾਂ ਨੂੰ ਨੁਕਸਾਨ ਪਹੁੰਚਿਆ ਤੇ ਪੂਰੇ ਭੂਮੱਧ ਸਾਗਰ 'ਚ ਯਾਤਰਾ ਪ੍ਰਭਾਵਿਤ ਹੋਈ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਕਈ ਵੀਡੀਓਜ਼ ਦੇ ਵਿੱਚ ਹੜ੍ਹ ਨਾਲ ਹੋਏ ਨੁਕਸਾਨ ਨੂੰ ਦਿਖਾਇਆ ਗਿਆ ਹੈ। ਤਟਵਰਤੀ ਖੇਤਰਾਂ 'ਚ ਆਏ ਹੜ੍ਹ ਕਾਰਨ ਕਈ ਸੜਕਾਂ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ। ਤੂਫਾਨ ਦੇ ਖੇਤਰ 'ਚੋਂ ਲੰਘਣ ਦੌਰਾਨ ਐਮਰਜੈਂਸੀ ਟੀਮਾਂ ਨੂੰ ਹਾਈ ਅਲਰਟ ਤੇ ਰੱਖਿਆ ਗਿਆ ਸੀ। ਮਾਲਟਾ 'ਚ ਸਵੇਰੇ-ਸਵੇਰੇ ਡਿੱਗੇ ਦਰਖਤ, ਨੁਕਸਾਨੀਆਂ ਇਮਾਰਤਾਂ ਤੇ ਪਾਣੀ 'ਚ ਡੁੱਬੀਆਂ ਸੜਕਾਂ ਦੇਖੀਆਂ ਗਈਆਂ। ਮਾਰਸਾਸਕਾਲਾ, ਸਲੀਮਾ ਅਤੇ ਬਿਰਜ਼ੇਬੁਗਾ ਵਰਗੇ ਤਟਵਰਤੀ ਸ਼ਹਿਰ ਤੇਜ਼ ਹਵਾਵਾਂ ਤੇ ਉਛਲਦੀਆਂ ਸਮੁੰਦਰੀ ਲਹਿਰਾਂ ਨਾਲ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਏ। italy ਦੇ ਲਿਪਾਰੀ ਟਾਪੂ ਤੇ ਸਮੁੰਦਰ ਦੇ ਕੰਢੇ ਨਾਲ ਵਿਸ਼ਾਲ ਲਹਿਰਾਂ ਟਕਰਾਈਆਂ। ਇਸ ਕਾਰਨ ਕਿਸ਼ਤੀ ਸੇਵਾਵਾਂ ਪ੍ਰਭਾਵਿਤ ਹੋਈਆਂ। ਸਿਸਲੀ ਦੇ ਇੱਕ ਮਸ਼ਹੂਰ ਤਟਵਰਤੀ ਸ਼ਹਿਰ ਲੈਤੋਜਾਨੀ 'ਚ ਡਰੋਨ ਵੀਡੀਓ 'ਚ ਦਿਖਾਇਆ ਗਿਆ ਹੈ ਕਿ ਸਮੁੰਦਰੀ ਕੰਢੇ ਦੇ ਨੇੜੇ ਸੜਕ ਦੇ ਵੱਡੇ ਹਿੱਸੇ ਰੁੜ੍ਹ ਗਏ। ਇਤਾਲਵੀ ਸਮਾਚਾਰ ਏਜੰਸੀ ਏ ਐਨ ਐਸ ਏ ਅਨੁਸਾਰ ਇਸ ਤੂਫਾਨ ਨੇ ਬਹੁਤ ਘੱਟ ਸਮੇਂ 'ਚ ਭਿਆਨਕ ਤਬਾਹੀ ਮਚਾ ਦਿੱਤੀ। italy ਦੇ ਸਿਵਲ ਡਿਫੈਂਸ ਵਿਭਾਗ ਦੇ ਅਨੁਸਾਰ ਅਠਾਰਾਂ ਜਨਵਰੀ ਤੋਂ ਇੱਕੀ ਜਨਵਰੀ ਦੇ ਵਿਚਕਾਰ ਕੁਝ ਖੇਤਰਾਂ 'ਚ ਲਗਭਗ ਦੋ ਫੁੱਟ ਬਾਰਿਸ਼ ਹੋਈ। italy ਦੇ ਤਟਵਰਤੀ ਇਲਾਕਿਆਂ ਦੇ ਕੁਝ ਹਿੱਸਿਆਂ 'ਚ ਲਹਿਰਾਂ ਲਗਭਗ ਬੱਤੀ ਫੁੱਟ ਤੱਕ ਉੱਚੀਆਂ ਉੱਠੀਆਂ, ਜਿਸ ਕਾਰਨ ਤਟਵਰਤੀ ਇਲਾਕਿਆਂ 'ਚ ਹੜ੍ਹ ਆ ਗਏ। ਕੋਰਸਿਕਾ 'ਚ ਇੱਕ ਹੀ ਦਿਨ 'ਚ ਦੋ ਸੌ ਮਿਲੀਮੀਟਰ ਤੋਂ ਵੱਧ ਬਾਰਿਸ਼ ਹੋਈ, ਜਿਸ ਨਾਲ ਨਦੀਆਂ ਉਫਾਨ ਤੇ ਆ ਗਈਆਂ ਤੇ ਟਾਪੂ ਦੇ ਕਈ ਇਲਾਕਿਆਂ 'ਚ ਹੜ੍ਹ ਆ ਗਏ। ਉੱਥੇ ਹੀ ਸਪੇਨ ਦੇ ਕੈਟਾਲੋਨੀਆ ਖੇਤਰ 'ਚ ਬਾਰਿਸ਼ ਅਤੇ ਸਮੁੰਦਰੀ ਲਹਿਰਾਂ ਨੇ ਭਾਰੀ ਨੁਕਸਾਨ ਪਹੁੰਚਾਇਆ। ਕੈਟਾਲੋਨੀਆ ਖੇਤਰ 'ਚ ਤੂਫਾਨ ਕਾਰਨ ਸਮੁੰਦਰ ਕਿਨਾਰੇ ਸਥਿਤ ਇੱਕ ਰੈਸਟੋਰੈਂਟ ਪਾਣੀ ਨਾਲ ਨੱਕੋ-ਨੱਕ ਭਰ ਗਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਆਉਣ ਵਾਲੇ ਸਾਲਾਂ 'ਚ ਰੁਜ਼ਗਾਰ ਦੀ ਦੁਨੀਆ 'ਚ ਵੱਡੇ ਬਦਲਾਅ ਆ ਸਕਦੇ ਨੇ। ਮਾਈਕਰੋਸਾਫਟ ਦੇ ਸਹਿ ਸੰਸਥਾਪਕ billgates ਨੇ ਚੇਤਾਵਨੀ ਦਿੱਤੀ ਹੈ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਤੇਜ਼ੀ ਨਾਲ ਵਧ ਰਹੀ ਵਰਤੋਂ ਖਾਸ ਕਰਕੇ ਵਾਈਟ ਕਾਲਰ ਨੌਕਰੀਆਂ ਨੂੰ ਖਤਰਾ ਪੈਦਾ ਕਰ ਸਕਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰਾਂ ਅਜੇ ਇਸ ਬਦਲਾਅ ਲਈ ਪੂਰੀ ਤਰ੍ਹਾਂ ਤਿਆਰ ਨਹੀਂ ਹਨ ਤੇ ਸਮਾਂ ਖਤਮ ਹੋ ਰਿਹਾ ਹੈ। davos 'ਚ ਵਿਸ਼ਵ ਆਰਥਿਕ ਫੋਰਮ 'ਚ ਬੋਲਦਿਆਂ billgates ਨੇ ਕਿਹਾ ਕਿ ਅਗਲੇ ਚਾਰ ਤੋਂ ਪੰਜ ਸਾਲਾਂ ਦੇ ਅੰਦਰ A I ਦਾ ਪ੍ਰਭਾਵ ਨਾ ਸਿਰਫ ਵਾਈਟ ਕਾਲਰ ਸਗੋਂ ਬਲੂ ਕਾਲਰ ਨੌਕਰੀਆਂ 'ਚ ਵੀ ਸਪਸ਼ਟ ਹੋਵੇਗਾ। ਉਹਨਾਂ ਅੱਗੇ ਕਿਹਾ ਕਿ ਸਰਕਾਰਾਂ ਨੂੰ ਹੁਣ ਸਮਾਨਤਾ ਦੇ ਮੁੱਦਿਆਂ ਨੂੰ ਹੱਲ ਕਰਨ ਲਈ ਗੰਭੀਰ ਕਾਰਵਾਈ ਕਰਨੀ ਚਾਹੀਦੀ ਹੈ। billgates ਦੇ ਅਨੁਸਾਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੀ ਲੋਕਾਂ ਨੂੰ ਨਵੇਂ ਹੁਨਰ ਸਿਖਾਏ ਜਾਣ ਜਾਂ ਟੈਕਸ ਪ੍ਰਣਾਲੀ ਨੂੰ ਬਦਲਿਆ ਜਾਵੇ। ਉਹਨਾਂ ਨੇ ਮੰਨਿਆ ਕਿ A I ਦਾ ਪ੍ਰਭਾਵ ਹੁਣ ਤੱਕ ਸੀਮਤ ਰਿਹਾ ਹੈ, ਪਰ ਇਹ ਸਥਿਤੀ ਜ਼ਿਆਦਾ ਦੇਰ ਨਹੀਂ ਰਹੇਗੀ ਤੇ ਬਦਲਾਅ ਤੇਜ਼ ਹੋਵੇਗਾ। ਆਪਣੀ ਸਾਲਾਨਾ ਰਿਪੋਰਟ ਦਾ ਈਅਰ ਅਹੈਡ 'ਚ ਗੇਟਸ ਨੇ ਕਿਹਾ ਕਿ A I ਦਾ ਪਿਛਲੇ ਤਕਨੀਕੀ ਇਨਕਲਾਬਾਂ ਨਾਲੋਂ ਤੇਜ਼ ਤੇ ਡੂੰਘਾ ਪ੍ਰਭਾਵ ਪੈ ਰਿਹਾ ਹੈ। ਉਹਨਾਂ ਦੱਸਿਆ ਕਿ A I ਪਹਿਲਾਂ ਹੀ ਸਾਫਟਵੇਅਰ ਵਿਕਾਸ 'ਚ ਕੰਮ ਦੀ ਗਤੀ ਵਧਾ ਰਿਹਾ ਹੈ ਤੇ ਲੌਜਿਸਟਿਕਸ ਅਤੇ ਕਾਲ ਸੈਂਟਰਾਂ ਵਰਗੇ ਖੇਤਰਾਂ 'ਚ ਘੱਟ ਹੁਨਰਮੰਦ ਨੌਕਰੀਆਂ ਨੂੰ ਖਤਮ ਕਰ ਰਿਹਾ ਹੈ। ਜੇਕਰ ਇਸ ਬਦਲਾਅ ਨੂੰ ਸਹੀ ਢੰਗ ਨਾਲ ਪ੍ਰਤੀਬੰਧਿਤ ਨਹੀਂ ਕੀਤਾ ਜਾਂਦਾ ਤਾਂ ਇਹ ਅਮੀਰ ਅਤੇ ਗਰੀਬ ਵਿਚਲਾ ਪਾੜਾ ਹੋਰ ਵਧਾ ਸਕਦਾ ਹੈ। billgates ਨੇ ਕਿਹਾ ਕਿ ਭਾਰਤ ਅਤੇ ਅਮਰੀਕਾ ਵਿਚਕਾਰ ਸਬੰਧ ਮੌਜੂਦਾ ਵਿਸ਼ਵ ਵਿਆਪੀ ਤਣਾਅ ਦੇ ਵਿਚਕਾਰ ਇੱਕ ਮਜ਼ਬੂਤ ਨੀਂਹ ਪ੍ਰਦਾਨ ਕਰ ਸਕਦੇ ਨੇ। ਉਹਨਾਂ ਕਿਹਾ ਕਿ ਭਾਰਤ ਦਾ ਡਿਜੀਟਲ ਬੁਨਿਆਦੀ ਢਾਂਚਾ ਤੇ A I ਨੂੰ ਤੇਜ਼ੀ ਨਾਲ ਅਪਣਾਉਣ ਦੀ ਯੋਗਤਾ ਇਸ ਨੂੰ ਵਧਣ ਫੁੱਲਣ 'ਚ ਮਦਦ ਕਰੇਗੀ। ਗੇਟਸ ਨੇ ਵਿਸ਼ਵਾਸ ਪ੍ਰਗਟ ਕੀਤਾ ਕਿ ਭਾਰਤ ਅਮਰੀਕਾ ਸਬੰਧਾਂ ਦੀ ਮਜ਼ਬੂਤੀ ਅੰਤ ਤੱਕ ਕਾਇਮ ਰਹੇਗੀ। ਹਾਲ ਹੀ ਤੱਕ ਸੋਨਾ ਤੇ ਚਾਂਦੀ ਨਿਵੇਸ਼ਕਾਂ ਦੇ ਸਭ ਤੋਂ ਭਰੋਸੇਮੰਦ ਸਾਥੀ ਰਹੇ ਨੇ। ਰਿਕਾਰਡ ਉੱਚ ਕੀਮਤਾਂ, ਸੁਰੱਖਿਅਤ ਨਿਵੇਸ਼ ਦੀ ਭਾਲ ਅਤੇ ਵਿਸ਼ਵ ਵਿਆਪੀ ਤਣਾਅ ਵਿਚਕਾਰ ਸੋਨੇ ਅਤੇ ਚਾਂਦੀ ਦੇ ਈ ਟੀ ਐਫ 'ਚ ਫੰਡਾਂ 'ਚ ਵਾਧਾ ਦੇਖਿਆ ਗਿਆ। ਹਾਲਾਂਕਿ ਅੱਜ ਬਾਈ ਜਨਵਰੀ ਨੂੰ ਸਥਿਤੀ ਅਚਾਨਕ ਬਦਲ ਗਈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਇੱਕ ਬਿਆਨ ਨੇ ਬਾਜ਼ਾਰ ਦੀ ਦਿਸ਼ਾ ਨੂੰ ਉਲਟਾ ਦਿੱਤਾ ਤੇ ਕੁਝ ਹੀ ਸਮੇਂ 'ਚ ਸੋਨੇ ਅਤੇ ਚਾਂਦੀ ਦੇ ਈ ਟੀ ਐਫ 'ਚ ਭਾਰੀ ਵਿਕਰੀ ਸ਼ੁਰੂ ਹੋ ਗਈ। ਇਹ ਗਿਰਾਵਟ ਸਿੱਧੇ ਤੌਰ ਤੇ ਅੰਤਰਰਾਸ਼ਟਰੀ ਰਾਜਨੀਤਿਕ ਘਟਨਾਵਾਂ ਦਾ ਨਤੀਜਾ ਸੀ। ਪਹਿਲਾ, ਟਰੰਪ ਨੇ ਗ੍ਰੀਨਲੈਂਡ ਤੇ ਸਖਤ ਰੁਖ ਅਪਣਾਇਆ ਸੀ ਤੇ ਕੁਝ ਦੇਸ਼ਾਂ ਤੇ ਟੈਰਿਫ ਲਗਾਉਣ ਦੀ ਧਮਕੀ ਦਿੱਤੀ ਸੀ। ਇਹਨਾਂ ਬਿਆਨਾਂ ਨੇ ਅਮਰੀਕਾ ਤੇ ਯੂਰਪ ਵਿਚਕਾਰ ਤਣਾਅ ਵਧਣ ਦਾ ਸੰਕੇਤ ਦਿੱਤਾ ਸੀ। ਅਜਿਹੇ ਮਾਹੌਲ 'ਚ ਨਿਵੇਸ਼ਕ ਆਮ ਤੌਰ ਤੇ ਜ਼ੋਖਮ ਤੋਂ ਬਚਣ ਲਈ ਸੋਨੇ ਅਤੇ ਚਾਂਦੀ ਵਰਗੇ ਸੁਰੱਖਿਅਤ ਪਨਾਹਗਾਹ ਵਿਕਲਪਾਂ ਵੱਲ ਮੁੜਦੇ ਨੇ, ਜਿਸ ਨਾਲ ਕੀਮਤਾਂ ਅਤੇ ਈ ਟੀ ਐਫ ਲਗਾਤਾਰ ਉੱਚੀਆਂ ਹੁੰਦੀਆਂ ਰਹਿੰਦੀਆਂ ਨੇ। ਹਾਲਾਂਕਿ davos 'ਚ ਨਾਟੋ ਸਕੱਤਰ ਜਨਰਲ ਮਾਰਕ ਰੂਟੇ ਨਾਲ ਮੁਲਾਕਾਤ ਤੋਂ ਬਾਅਦ ਟਰੰਪ ਦਾ ਸੁਰ ਬਦਲਦਾ ਦਿਖਾਈ ਦਿੱਤਾ। ਟਰੰਪ ਨੇ ਆਪਣੇ social media platform Truth Social ਤੇ ਲਿਖਿਆ ਕਿ ਇੱਕ ਸਮਝ ਦੇ ਆਧਾਰ ਤੇ ਉਹ ਇੱਕ ਫਰਵਰੀ ਤੋਂ ਲਾਗੂ ਹੋਣ ਵਾਲੇ ਟੈਰਿਫ ਨੂੰ ਲਾਗੂ ਨਹੀਂ ਕਰਨਗੇ। ਹਾਲਾਂਕਿ ਉਹਨਾਂ ਨੇ ਸਮਝੌਤੇ ਦੇ ਪੂਰੇ ਵੇਰਵੇ ਸਾਂਝੇ ਨਹੀਂ ਕੀਤੇ। ਟਰੰਪ ਨੇ ਗ੍ਰੀਨਲੈਂਡ ਵਿਰੁੱਧ ਫੌਜੀ ਕਾਰਵਾਈ ਦੀਆਂ ਅਟਕਲਾਂ ਨੂੰ ਸਾਫ਼-ਸਾਫ਼ ਖਾਰਜ ਕਰ ਦਿੱਤਾ। ਉਹਨਾਂ ਕਿਹਾ, ਮੈਂ ਅਜਿਹਾ ਨਹੀਂ ਕਰਾਂਗਾ। ਲੋਕ ਸੋਚ ਰਹੇ ਸਨ ਕਿ ਮੈਂ ਤਾਕਤ ਦੀ ਵਰਤੋਂ ਕਰਾਂਗਾ, ਪਰ ਮੈਨੂੰ ਇਸ ਦੀ ਲੋੜ ਨਹੀਂ ਹੈ ਤੇ ਮੈਂ ਨਹੀਂ ਚਾਹੁੰਦਾ। ਇਹਨਾਂ ਬਿਆਨਾਂ ਨੇ ਬਾਜ਼ਾਰ ਨੂੰ ਸੰਕੇਤ ਦਿੱਤਾ ਕਿ ਭੂ ਰਾਜਨੀਤਿਕ ਤਣਾਅ ਫਿਲਹਾਲ ਘੱਟ ਹੋ ਸਕਦੇ ਨੇ। ਬਿਆਨ ਤੋਂ ਬਾਅਦ ਨਿਵੇਸ਼ਕਾਂ ਨੇ ਸੋਨੇ ਅਤੇ ਚਾਂਦੀ 'ਚ ਮੁਨਾਫਾ ਬੁੱਕ ਕਰਨਾ ਸ਼ੁਰੂ ਕਰ ਦਿੱਤਾ। ਇਸ ਦਾ ਸਿੱਧਾ ਅਸਰ ਸੋਨੇ ਅਤੇ ਚਾਂਦੀ ਦੇ E T F ਤੇ ਪਿਆ। ਟਾਟਾ ਸਿਲਵਰ E T F ਲਗਭਗ ਇੱਕੀ ਫੀਸਦ ਡਿੱਗ ਕੇ ਛੱਬੀ ਦਸ਼ਮਲਵ ਇਕਤਾਲੀ ਰੁਪਏ ਦੇ ਆਸ-ਪਾਸ ਰਹਿ ਗਿਆ। ਗਰੋਵ ਤਿੰਨ ਸੌ ਇਕਸਠ ਅਤੇ ਐਕਸਿਸ ਸਿਲਵਰ E T F ਲਗਭਗ ਸੋਲਾਂ ਫੀਸਦ ਡਿੱਗ ਗਏ। ਕੋਟਕ ਮਿਰਾਏ ਐਸੈਟ ਅਤੇ ਅਦਿੱਤਿਆ ਬਿਰਲਾ ਸਨ ਲਾਈਫ ਸਿਲਵਰ E T F ਲਗਭਗ ਪੰਦਰਾਂ ਫੀਸਦ ਡਿੱਗ ਗਏ। ਇਸ ਦੌਰਾਨ ਨਿਪੋਨ, D S P, H D F C, I C I C I Prudential ਅਤੇ ਬੰਧਨ ਸਿਲਵਰ E T F 'ਚ ਚੌਦਾਂ ਫੀਸਦ ਤੱਕ ਦੀ ਗਿਰਾਵਟ ਦੇਖਣ ਨੂੰ ਮਿਲੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ ਟੀਵੀ ਪੰਜਾਬ।